ਅੱਜ ਨਾ ਸਾਰਾ ਰਿਜਨਲ ਫੋਰਡ ਛੱਤੀ ਸੌ ਲੈ ਕੇ ਆਏ ਆ, ਜੇ ਕਿਸੇ ਭਰਾ ਨੇ ਸ਼ੌਂਕ ਨਾਲ ਵੀ ਤਿਆਰ ਕਰਾਉਣਾ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਤੇ ਕਿਹੜਾ ਮਾਡਲ ਆ ਬਾਈ ਯਾਰ ਇਹ?
ਇਹ ਤਰਾਨਵੇਂ ਮਾਡਲ ਹੈ।
ਇਹ ਫਿਰ ਸਾਰਾ ਹੀ ਰੀਜਨਲ ਆ?
ਹਾਂਜੀ, ਸਾਰਾ ਓਰੀਜਨਲ ਹੈ ਟੂ ਜ਼ੈਡ।
ਆ ਜਿਵੇਂ ਰੰਗ ਪੇਟਾ ਹੈ ਸਾਰਾ ਰੀਜਨਲ ਆ।
ਹਾਂਜੀ ਹਾਂਜੀ, ਕਿਤੋਂ
ਫੋਰਡ ਛੱਤੀ ਸੌ ਤਰਾਨਵੇਂ ਮਾਡਲ ਆ। ਟਾਇਰ ਬਈ ਇਹਦੇ?
ਟਾਇਰ ਇਹਦੇ ਬਾਈ ਗੁੱਡੀਅਰ ਦੇ ਮਗਰਲੇ ਹੈਗੇ ਅੱਸੀ ਪਚਾਸੀ ਪੈਸੇ, ਮੂਹਰਲੇ ਹੈਗੇ ਆ ਸੱਠ ਸੱਤਰ ਪੈਸੇ।
ਹੂੰ ਠੀਕ ਆ।
ਐਮ ਆਰ ਐਫ ਦੇ।
ਟਾਇਰਾਂ ਦਾ ਵੀ ਚੰਗਾ ਤੇ ਹੈ ਵੀ ਸਾਰਾ ਰੀਜਨਲ ਆ।
ਹਾਂ, ਇੰਜਨ ਗੇਅਰ ਦਾ ਵੀ ਚੰਗਾ, ਨਵੀਂ ਬੈਟਰੀ ਉੱਤੇ।
ਨਵੀਂ ਬੈਟਰੀ ਆ, ਇੰਜਨ ਗੇਅਰ ਦਾ tractor ਚੰਗਾ, ਵਾਹ ਕੇ ਲੈ ਜਾਣਾ।
ਹਾਂ, ਵਾਹ ਕੇ ਲੈ ਜਾਣਾ। ਫਾਰਮ ਸੱਠ ਵਾਲੀ ਲੈਫਟ ਰੱਖੀ ਇਹਦੇ।
ਠੀਕ ਆ।
ਫਾਰਮ ਸੱਠ ਵਾਲੀ ਤੇ ਬ੍ਰੇਕਾਂ ਵੀ ਦੂਜੀਆਂ ਹੀ ਇਹਦੀ, ਫਾਰਮ ਪੰਜਾਹ ਵਾਲੀਆਂ ਨੀ, ਉਹ ਬ੍ਰੇਕਾਂ ਜੀ।
ਹਾਂ ਹਾਂ ਠੀਕ ਆ।
ਹਾਂ, ਨੰਬਰ ਫਰੀਦਕੋਟ ਦਾ, ਪੀ ਬੀ ਜ਼ੀਰੋ ਚਾਰ,
ਤੇ ਨੰਬਰ ਫਰੀਦਕੋਟ ਦਾ? ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਆ।
ਤਰਾਨਵੇਂ ਮਾਡਲ ਆ ਜੀ।
ਤਰਾਨਵੇਂ ਮਾਡਲ ਆ, ਹਾਲਤ ਫਿਰ ਸਾਰਾ ਰੀਜਨਲ ਆ ਤੇ ਚੈੱਕ ਕਰ ਸਕਦੇ ਹੋ ਜੇ।
ਹਾਂ, ਪੂਰੇ ਹਿਸਾਬ ਨਾਲ ਇੰਜਨ ਗੇਅਰ ਤਾਂ ਵਾਹ ਕੇ ਲੈ ਜਾਓ ਭਲਾ, ਇੰਜਨ ਗੇਅਰ ਦੀ ਪੂਰੀ ਤਸੱਲੀ ਆ ਆਪਣੀ। ਜੇ ਭਾਅ ਵੀ ਕੱਢ ਕੇ, ਹਾਂ, ਜੇ ਭਾਅ ਵੀ ਕੱਢਦੇ ਨਾ, ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ ਬੰਦੇ ਦਾ।
ਅੱਛਾ, ਇੰਜਨ ਗੇਅਰ ਦੀ ਪੂਰੀ ਤਸੱਲੀ, ਵਾਹ ਕੇ ਲੈ ਜੇ। ਠੀਕ ਆ, ਗਾਰੰਟੀ ਦਿੰਦੇ ਤੁਸੀਂ?
ਹਾਂ, ਇੰਨੀ ਗਾਰੰਟੀ ਆ।
ਤੇ ਟਾਇਰਾਂ ਟੂਰਾਂ ਦਾ ਵੀ ਚੰਗਾ। ਤੇ ਜੇ ਕਿ ਅੱਛਾ, ਨਵਾਂ ਰੇਡੀਏਟਰ ਆ, ਕਰਾਈ ਚੈੱਕ।
ਹਾਂ, ਨਵਾਂ ਨਵਾਂ ਰੇਡੀਏਟਰ ਆ ਉੱਤੇ, ਨਵੀਂ ਵਾਟਰ ਬਾਡੀ, ਨਵਾਂ ਰੇਡੀਏਟਰ, ਨਵੀਂ ਵਾਟਰ ਬਾਡੀ।
ਲੈ ਵੀ ਜਮਾ ਨਵਾਂ ਰੇਡੀਏਟਰ, ਵਾਟਰ ਬਾਡੀ, ਪੂਰਾ ਐਨ ਸੋਹਣਾ tractor ਆ ਬਾਈ, ਸਾਰਾ ਰੀਜਨਲ ਆ। ਜੇ ਕਿਸੇ ਨੇ ਤਿਆਰ ਕਰਾਉਣਾ ਵੀ ਸ਼ੌਂਕ ਨਾਲ।
ਛੋਟੇ ਮੁੱਲ ਵਾਲਾ, ਜੇ ਛੋਟੇ ਕਿਸਾਨ ਨੂੰ ਚਾਹੀਦਾ ਉਹਦੇ ਵਾਸਤੇ ਵਧੀਆ ਜੀ।
ਹਾਂ ਵੀ ਛੋਟੇ ਮੁੱਲ ਵਾਲਾ। ਕੀ ਡਿਮਾਂਡ ਆ?
ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਨੂੰ ਸ਼ੇਅਰ,
ਹਾਂ, ਉਹਦੇ ਵਾਸਤੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਨੈਟ ਦੇ ਦਾਂਗੇ ਆਪਾਂ।
ਇੱਕ ਵੀਹ ਦਾ ਦੇ ਦਿਓਗੇ?
ਹਾਂ, ਬਸ ਯੈਸ ਨੂੰ ਹੀ ਹੈ।
ਯੈਸ ਨੋ, ਇੱਕ ਲੱਖ ਵੀਹ ਹਜ਼ਾਰ ਦਾ। ਕਿਹੜੇ ਪਿੰਡ ਖੜਾ ਇਹ?
ਇਹ ਦੇਵੀ ਵਾਲੇ ਖੜਾ ਕੋਟਕਪੂਰ ਦੇ ਨਾਲ ਹੀ।
ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ। ਨੰਬਰ ਬੋਲੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਹੂੰ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਕਰਕੇ ਆ ਗਿਆ ਸ਼ੇਅਰ, ਮਾਨ ਤਾਨ ਬਾਈ ਤੁਸੀਂ ਕਰਨਾ।
ਹਾਂ, ਜੇ ਕਿਸੇ ਨੇ ਮੋਡੀਫਾਈ ਕਰਾਉਣਾ, ਆਪਾਂ ਉਵੇਂ ਹੀ ਕਰਾ ਕੇ ਦੇ ਦਾਂਗੇ,
ਅੱਛਾ ਵੀ ਜੇ ਕਿਸੇ ਨੇ ਮੋਡੀਫਾਈ ਕਰਕੇ ਲੈਣਾ, ਤੁਸੀਂ ਉਹ ਵੀ ਕਰਾ ਦਿਓਗੇ?
ਉਵੇਂ ਵੀ ਕਰਕੇ ਦੇ ਦਾਂਗੇ। ਹਾਂ।
ਠੀਕ ਆ, ਚਲੋ ਬਾਕੀ ਬਾਈਆਂ ਨਾਲ ਸੰਪਰਕ ਕਰ ਲਿਓ ਜੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ ਜੀ।